ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਦਲੀਆ। ਦਲੀਆ ਰੈਸਪੀ ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਦਲੀਆ ਲਈ ਆ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਪੈਨ ਦੇ ਵਿੱਚ ਇੱਕ ਚਮਚ ਘੀ ਦਾ ਪਾ ਲਿਆ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਡਰਾਈ ਫਰੂਟਸ ਨੂੰ ਭੁੰਨ ਲਵਾਂਗੇ। ਜੋ ਵੀ ਆਪਾਂ ਪਾਉਣੇ ਨੇ, ਆਪਾਂ ਸਕਿਪ ਵੀ ਕਰ ਸਕਦੇ ਹਾਂ ਡਰਾਈ ਫਰੂਟਸ ਨੂੰ, ਕਿਉਂਕਿ ਜਦੋਂ ਕਿ ਆਪਾਂ ਬੱਚੇ ਜਾਂ ਸਿਆਣੇ ਖਾਂਦੇ ਨੇ, ਉਹਨਾਂ ਲਈ ਪ੍ਰੋਬਲਮ ਹੁੰਦੀ ਆ ਖਾਣ ਦੇ ਵਿੱਚ ਡਰਾਈ ਫਰੂਟਸ ਵਗੈਰਾ। ਤਾਂ ਇੱਥੇ ਆਪਾਂ ਨੇ ਥੋੜ੍ਹੇ ਜਿਹੇ ਲਏ ਨੇ ਬਦਾਮ, ਇਹਨਾਂ ਨੂੰ ਆਪਾਂ ਰੋਸਟ ਕਰ ਲਿਆ ਪਹਿਲਾਂ। ਰੋਸਟ ਕਰਕੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ, ਆਪਾਂ ਬਾਅਦ 'ਚ ਪਾਵਾਂਗੇ। 1-2 ਮਿੰਟ ਆਪਾਂ ਭੁੰਨ ਕੇ ਇਹਨੂੰ ਕੱਢ ਲੈਂਦੇ ਹਾਂ। ਤੇ ਨਾਲ ਹੀ ਆਪਾਂ ਜੋ ਆਪਣਾ ਦਲੀਆ ਸੀਗਾ ਉਹ ਪਾ ਕੇ ਇਹਨੂੰ ਪਹਿਲਾਂ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਇਹ ਕੱਚਾ ਹੁੰਦਾ। ਇਸ ਤਰ੍ਹਾਂ ਆਪਾਂ 1-2 ਮਿੰਟ ਹਿਲਾ ਕੇ ਇਹਨੂੰ ਉਸੇ ਘਿਓ ਦੇ ਵਿੱਚ ਭੁੰਨ ਲਵਾਂਗੇ। ਆਪਾਂ ਜ਼ਿਆਦਾ ਘਿਓ ਨਹੀਂ ਪਾਉਂਦੇ ਇਹਦੇ ਵਿੱਚ। ਵੈਸੇ ਘਿਓ ਨਾਲ ਵੀ ਵਧੀਆ ਲੱਗਦਾ ਬਣਿਆ ਹੋਇਆ ਦਲੀਆ, ਦੁੱਧ 'ਚ ਪਾ ਕੇ ਵੀ ਵਧੀਆ ਲੱਗਦਾ। ਇਸ ਤਰੀਕੇ ਦੇ ਨਾਲ ਆਪਾਂ ਭੁੰਨ ਲਿਆ ਆਪਣਾ ਦਲੀਆ। ਆਪਾਂ ਦਲੀਆ ਬਣਾਵਾਂਗੇ ਕੁੱਕਰ ਦੇ ਵਿੱਚ, ਕਿਉਂਕਿ ਇਹ ਥੋੜ੍ਹਾ ਸਖਤ ਹੁੰਦਾ, ਕੁੱਕਰ ਦੇ ਵਿੱਚ ਛੇਤੀ ਬਣ ਜਾਂਦਾ। ਇਹ ਭੁੰਨੇ ਹੋਏ ਆਪਣਾ ਦਲੀਆ ਆਪਾਂ ਨੇ ਆਪਣੇ ਕੁੱਕਰ ਦੇ ਵਿੱਚ ਪਾ ਲਿਆ। ਆਪਣੇ ਦਲੀਆ ਸੀਗਾ ਇੱਕ ਕੌਲੀ, ਤੇ ਕੁੱਕਰ ਦੇ ਵਿੱਚ ਆਪਾਂ 2 ਕੌਲੀ ਦੇ ਕਰੀਬ ਪਾਣੀ ਪਾ ਲਵਾਂਗੇ। ਹਾਂਜੀ, ਹੁਣ ਆਪਾਂ ਪਾਣੀ ਪਾਉਣ ਤੋਂ ਬਾਅਦ ਕੁੱਕਰ ਦਾ ਢੱਕਣ ਕਰਤਾ ਬੰਦ। ਇਹਨੂੰ ਆਪਾਂ ਲੋ ਫਲੇਮ 'ਤੇ ਦੂਸਰੇ ਚੁੱਲ੍ਹੇ 'ਤੇ ਰੱਖ ਦਾਂਗੇ ਦੂਸਰੀ ਸਾਈਡ 'ਤੇ। ਦੋ ਸੀਟੀਆਂ ਆਪਾਂ ਲਗਵਾਵਾਂਗੇ ਇਹਦੀਆਂ। ਓਨੇ ਚਿਰ 'ਚ ਆਪਾਂ ਇੱਧਰਲੀ ਸਾਈਡ 'ਤੇ ਚੁੱਲ੍ਹੇ 'ਤੇ ਪੈਨ ਦੇ ਵਿੱਚ ਉਹੀ ਕੌਲੀ ਨਾਲ ਪਾਣੀ ਪਾ ਕੇ, ਇੱਕ ਕੌਲੀ ਪਾਣੀ ਦੀ ਆਪਾਂ ਇਹਦੇ ਵਿੱਚ ਜੋ ਸ਼ੱਕਰ ਲੈਣੀ ਆ, ਮਿੱਠਾ ਲੈਣਾ, ਇੱਕ ਕੌਲੀ ਦੇ ਕਰੀਬ ਆਪਾਂ ਇਹ ਮਿੱਠਾ ਪਾ ਕੇ ਇਹਨੂੰ ਘੋਲ ਲਵਾਂਗੇ। ਮਤਲਬ ਰਿੱਝਣ ਲੱਗ ਜੂਗਾ ਪਾਣੀ ਆਪਣਾ, ਫਿਰ ਆਪਾਂ ਨੂੰ ਗੈਸ ਨੂੰ ਬੰਦ ਕਰ ਦੇਵਾਂਗੇ। ਜੇਕਰ ਤੁਹਾਨੂੰ ਇੱਥੇ ਮਿੱਠਾ ਘੱਟ ਵੱਧ ਲੱਗਦਾ ਹੋਵੇ, ਆਪਣੇ ਟੇਸਟ ਦੇ ਅਨੁਸਾਰ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਇੱਥੇ ਆਪਾਂ ਥੋੜ੍ਹੀ ਜਿਹੀ ਚੀਨੀ ਐਡ ਕੀਤੀ ਇਹਦੇ ਵਿੱਚ। ਲਓ ਜੀ, ਆਪਣਾ ਇਹ ਪਾਣੀ ਲੱਗ ਗਿਆ ਰਿੱਝਣ, ਹੁਣ ਆਪਾਂ ਇਹਨੂੰ ਸਾਈਡ 'ਤੇ ਕਰ ਦਾਂਗੇ। ਹੁਣ ਆਪਾਂ ਆਪਣਾ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਸੀਟੀ ਲੱਗਣ ਤੋਂ ਬਾਅਦ।
ਆਪਾਂ ਨੇ ਇੱਥੇ ਸਿਰਫ 2 ਸੀਟੀਆਂ ਲਵਾਈਆਂ ਨੇ ਕੁੱਕਰ ਨੂੰ। ਲਓ ਜੀ, ਆਪਣਾ ਇਸ ਤਰ੍ਹਾਂ ਦਾ ਦਲੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਜਿਹੜਾ ਗੈਸ ਔਨ ਕਰ ਲੈਂਦੇ ਆਪਣਾ, ਤੇ ਨਾਲ ਹੀ ਜਿਹੜਾ ਆਪਾਂ ਨੇ ਮਿੱਠਾ ਪਾਣੀ ਬਣਾਇਆ ਸੀਗਾ ਘੋਲ ਕੇ, ਉਹ ਵਿੱਚ ਪਾ ਦੇਵਾਂਗੇ ਤੇ 5 ਕੁ ਮਿੰਟ ਇਹਨੂੰ ਹੋਰ ਸੇਕ ਲਵਾ ਲਵਾਂਗੇ ਤੇ ਆਪਣਾ ਬਹੁਤ ਹੀ ਵਧੀਆ ਦਲੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਆਪਣਾ ਦਲੀਆ ਬਣ ਚੁੱਕਿਆ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਦਲੀਆ ਖਾਣਾ ਪਸੰਦ ਆ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ, like share ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।